ਉਹਦੇ ਨਿਚੋੜ ਮਿਲਿਆ ਤਾਂ ਚੜਿਆ ਮੈਂ, ਇਹ ਮੈਨੂੰ ਪਤਾ ਲੱਗਾ।
ਅਗਲੀ ਪੌੜੀ ਤਾਂ ਹੀ ਚੜੇ। ਜੇ ਆਪਾਂ ਪਹਿਲੀ ਤੇ ਐਂ ਪੈਰ ਰੱਖਾਂਗੇ ਤਾਂ ਤਾਂ ਹੀ ਜਾਵਾਂਗੇ।
ਹਾਂ ਹਾਂ,
ਬਸ ਆਹੀ ਵਧੀਆ ਗੱਲ ਆ ਵੀਰੇ, ਮੈਂ ਤਾਂ ਆਪ ਸਾਰਿਆਂ ਤੋਂ ਮਾਫੀ ਮੰਗ ਲੈਂਦਾ ਹੁੰਦਾ।
ਕੋਈ ਚੱਕਰ ਨਹੀਂ, ਕੋਈ ਕੋਈ ਗੱਲ ਨਹੀਂ।
ਕਿਹੜਾ ਛੋਟੇ ਹੋ ਚੱਲੇ ਆ, ਤੁਹਾਨੂੰ ਉਹਨੇ ਕੁਛ ਸਿਖਾਇਆ।
ਹਾਂ, ਇਹ ਮੈਂ ਇਹ ਏਅਰ ਕੂਲਰ ਬਾਰੇ ਮੇਰੀ ਸ਼ਾਇਦ ਪਹਿਲੀ ਵੀਡੀਓ ਵੇਖੀ ਹੋਵੇ, ਉਹ 'ਚ ਮੈਂ ਕਿਹਾ ਏਅਰ ਕੂਲਰ ਹਵਾ ਠੰਡੀ ਕਰਦਾ, ਟੈਂਪਰੇਚਰ ਮੇਨਟੇਨ ਕਰਨ ਵਾਸਤੇ ਏਅਰ ਕੂਲਰ ਲੱਗਾ ਹੁੰਦਾ ਟਰੈਕਟਰ ਦੇ ਵਿੱਚ।
ਹੂੰ ਹੂੰ ਹੂੰ
ਤੇ ਪਰ ਉਹ ਮੈਂ ਗਲਤ ਸੀ ਉੱਥੇ।
ਗਲਤ ਸੀਗੇ।
ਹੂੰ।
ਉਹ ਕਾਹਦੇ ਲਈ ਹੁੰਦਾ?
ਜਦੋਂ ਜਦੋਂ ਟਰਬੋ ਹੋਂਦ ਚ ਆਇਆ, ਟਰਬੋ ਕਹਿੰਦੇ ਕਾਰਾਂ ਵਾਸਤੇ ਆਇਆ ਸੀਗਾ।
ਓਕੇ।
ਜਿਵੇਂ ਟਰੈਕਟਰ ਦਾ ਤਾਂ ਆਪਾਂ ਇੰਜਣ ਵੱਡਾ ਕਰਤਾ, ਪੈਸਟਨ ਦਾ ਸਾਈਜ਼ ਵੱਡਾ ਕਰ ਸਕਦੇ ਹਾਂ, ਉਹਦੇ ਵਿੱਚ ਦਾਇਰਾ ਹੁੰਦਾ, ਜਿਵੇਂ ਬੁਰਨਟ ਹੈ, ਉਹਦੇ ਵਿੱਚ ਵਿੱਚ ਹੀ ਸੀਮਤ ਚੀਜ਼ਾਂ ਰੱਖਣੀਆਂ।
ਹੂੰ ਹੂੰ
ਟਰਬੋ ਆਇਆ ਸੀ ਉਸ ਕੰਮ ਵਾਸਤੇ,
ਵੀ ਬੂਸਟ ਪਾਵਰ ਦੇਣ ਲਈ।
ਥੋੜੇ ਹਾਂ ਥੋੜੇ ਥੋੜੀ ਜਗ੍ਹਾ 'ਚ ਹੀ ਉਹਦੀ ਪਾਵਰ ਵਾਜੇ।
ਓਕੇ।
ਟਰੈਕਟਰਾਂ 'ਚ ਤਾਂ ਉਹ ਕਹਿੰਦੇ ਜ਼ਰੂਰੀ ਨਹੀਂਗਾ, ਜਿੰਨਾ ਇਹਦਾ ਇੱਕ ਸਿਲੰਡਰ ਹੋਰ ਵਧਾ ਸਕਦੇ ਆ ਜਾਂ ਕੁਛ ਵੀ ਆ।
ਹੂੰ ਹੂੰ
ਕਾਰਾਂ ਵਾਸਤੇ ਸੀ ਪਹਿਲਾਂ ਉਹ। ਉਹ ਚੀਜ਼ ਨੇ ਟਰੈਕਟਰ ਨੇ ਧੂੰਆਂ ਬਾਹਰ ਕੱਢਣਾ, ਜਿਹੜਾ ਧੂੰਆਂ ਬਾਹਰ ਕੱਢਣਾ ਉਹ ਤੋਂ ਕੰਮ ਲੈ ਲਿਆ।
ਹੂੰ
ਉਹ ਜਿਵੇਂ ਹੁੰਦੀਆਂ ਪੌਣ ਚੱਕੀਆਂ, ਇਦਾਂ ਦੀ ਪੌਣ ਚੱਕੀ ਆ ਇੱਕ ਇਧਰਲੇ ਪਾਸੇ।
ਹੂੰ ਅੰਦਰ ਟਰਬੋ ਦੇ।
ਹਾਂ, ਉਹ ਜੋ ਧੂੰਆਂ ਬਾਹਰ ਨਿਕਲਦਾ ਉਹ ਘੁੰਮ ਪੈਂਦੀ ਆ।
ਹੂੰ ਹੂੰ ਹੂੰ
ਉਹਦਾ ਦੂਜਾ ਪਾਸਾ ਜਿਹੜਾ ਉਹ ਉਹਦੇ ਉਲਟ ਸਾਈਡ ਲੱਗੀ ਹੋਈ ਆ, ਉਹਨੇ ਬਾਹਰੋਂ ਹਵਾ ਖਿੱਚਣੀ ਆ।
ਉਹਨੇ ਖਿੱਚਣੀ ਆ।
ਜਦੋਂ ਆਪਾਂ ਰੇਸ ਦਿੱਤੀ, ਦੂਜੀ ਪੱਖੀ ਨੇ ਹਵਾ ਖਿੱਚ ਕੇ ਧੱਕਣੀ ਆ।
ਹਾਂਜੀ। ਹਾਂ।
ਜਦੋਂ ਆਪਾਂ ਸਾਈਕਲ 'ਚ ਹਵਾ ਭਰਦੇ ਆ, ਆਪਣਾ ਪੰਪ ਗਰਮ ਹੋ ਜਾਂਦਾ।
ਹਾਂਜੀ, ਗਰਮ ਹੋ ਜਾਂਦਾ।
ਇਹਦਾ ਮਤਲਬ ਜਦੋਂ ਆਪਾਂ ਹਵਾ ਨੂੰ ਨੱਪਦੇ ਆ, ਕੰਪਰੈਸ ਕਰਦੇ ਆ, ਗਰਮ ਹੁੰਦੀ ਆ।
ਹੂੰ ਦਬਾਅ ਪੈਂਦਾ।
ਤੇ ਜਦੋਂ ਉਹ ਚੱਕੀ ਉਹਨੂੰ ਪੀੜ ਕੇ ਲੰਘਾਉਂਦੀ ਆ ਵਿੱਚ ਦੀ, ਹਵਾ ਦਾ ਟੈਂਪਰੇਚਰ ਵੱਧ ਜਾਂਦਾ।
ਹਾਂਜੀ। ਹੂੰ
ਇੱਕ ਤਾਂ ਆਪਣੇ ਧੂਏ ਦੀ ਜਿਹੜੀ ਐਗਜ਼ੌਸਟ ਦੀ ਹੀਟ ਆ, ਕੁਝ ਹਵਾ ਤਾਂ ਉਹਨੇ ਗਰਮ ਕਰਤੀ, ਕੁਝ ਹਵਾ ਆਪਣੇ ਕੰਪਰੈਸ ਹੋਣ ਨਾਲ, ਧੱਕਣ ਨਾਲ, ਨੱਪ ਕੇ ਭੇਜਣ ਨਾਲ ਹੋ ਗਈ, ਗਰਮ ਹੋ ਗਈ।
ਹਾਂਜੀ। ਹੂੰ ਹੂੰ ਹਾਂਜੀ।
ਉਹ ਬੰਦੇ ਜਿਹੜੇ ਗੋਰੇ ਆ, ਜਿਹੜਾ ਹੁਣ ਦੋ ਤਰਵੰਜਾ ਦਸ ਐਸ ਆਇਆ, ਉਹਦੇ ਏਅਰ ਕੂਲਰ ਨਹੀਂਗਾ।
ਹੂੰ ਉਹਦੇ ਹੈ ਨਹੀਂ ਆ।
ਦੋ ਹਜ਼ਾਰ ਨੌ ਦਸ ਮਾਡਲ ਤਰਵੰਜਾ ਦਸ ਐਸ ਵੇਖਿਆ, ਉਹ ਸੱਤਰ ਐਚ ਪੀ ਕੰਪਨੀ ਵੱਲੋਂ ਆਉਂਦਾ ਸੀ ਉਹ।
ਮੈਂ ਨਹੀਂ ਦੇਖਿਆ।
ਤਰਵੰਜਾ ਦਸ ਐਸ ਲਿਖਿਆ ਹੁੰਦਾ, ਚੁਰੰਜਾ ਦਸ ਕਹਿ ਲਓ ਤੁਸੀਂ।
ਹੂੰ ਹਾਂ।
ਜਿਹੜੇ ਨੌ ਮਾਡਲ, ਦਸ ਮਾਡਲ, ਚੁਰੰਜਾ ਦਸ ਆ, ਉਹਨਾਂ ਦੇ ਏਅਰ ਕੂਲਰ ਹੈ ਨਹੀਂ।
ਹੂੰ
ਇਹਦਾ ਮਤਲਬ ਉਹਨਾਂ ਨੂੰ ਬਾਅਦ ਚ ਪਤਾ ਲੱਗਾ। ਕਾਰਾਂ ਦੇ ਮੈਂ ਪਹਿਲਾਂ ਤੋਂ ਵੇਹਣਾ, ਪਹਿਲਾਂ ਤੋਂ ਵੇਹਣਾ।
ਕਾਰਾਂ ਦੇ ਪਹਿਲਾਂ ਤੋਂ ਹੀ। ਹੂੰ
ਉਹ ਜਦੋਂ ਹਵਾ ਕੰਪਰੈਸ ਹੋ ਗਈ, ਕਿਸੇ ਵੀ ਕਮਰੇ 'ਚ, ਜਿਵੇਂ ਗਲਾਸ 'ਚ ਕਹਿ ਲਈਏ ਆਪਾਂ, ਬਲੂਨ 'ਚ ਕਹਿ ਲਈਏ, ਜਿਹੜੀ ਠੰਡੀ ਹਵਾ ਉਹ ਜ਼ਿਆਦਾ ਜਾਂਦੀ ਆ।
ਹੂੰ ਹੂੰ
ਜਦੋਂ ਗਰਮ ਹੋ ਜਾਂਦੀ ਉਹ ਫੈਲ ਜਾਂਦੀ ਆ, ਘੱਟ ਵੜਦੀ ਆ। ਕੰਮ ਉਹਨੇ ਕੀ ਕਰਨਾ ਸੀਗਾ, ਜਿਹੜਾ ਟਰੈਕਟਰ ਆ ਇਹਦੀ ਹਵਾ ਜ਼ਿਆਦਾ ਭੇਜਣੀ ਸੀ, ਉੱਥੇ ਬਲਾਸਟ ਵੱਡਾ ਹੋਵੇ ਤੇ ਉਹ ਪੈਸਟ ਨੂੰ ਓਨਾ ਜ਼ਿਆਦਾ ਧੱਕਾ ਮਾਰੂਗਾ।
ਹੂੰ ਹੂੰ
ਹੁਣ ਕੀ ਹੋਇਆ, ਹੀਟ ਕਰਤਾ ਉਹਨੇ ਹਵਾ ਨੂੰ, ਹਵਾ ਜਿੰਨੀ ਭੇਜਣੀ ਸੀ ਉਨੀ ਫੇਰ ਨਹੀਂ ਗਈ, ਕੁਝ ਕੁ- ਕੁਝ ਕੁ ਜ਼ਿਆਦਾ ਜਾ ਵੜੀ।
ਹੂੰ
ਹਵਾ ਫੈਲਦੀ ਆ, ਜਿੰਨੀ ਉਹਨੇ ਭੇਜਣੀ ਸੀ ਉਹਦੇ ਕਰਕੇ ਹਵਾ ਫੈਲ ਗਈ। ਜਾਣੀ ਕਿ ਜਦੋਂ ਨੱਪਦੇ ਆ ਹਵਾ ਹੀਟ ਹੋ ਗਈ, ਕੁਝ ਉਹਨੇ ਸਲਾਂਸਰ ਨੇ ਕਰਤੀ ਉਹਦੀ ਗਰਮੀ ਨੇ, ਕੁਝ ਇਹਨੇ ਨੱਪ ਕੇ ਕਰਤੀ, ਕਰਤੀ।
ਹੂੰ ਹੂੰ ਨੱਪ ਕੇ ਪ੍ਰੈਸ ਕਰਕੇ ਕਰਤੀ, ਪ੍ਰੈਸ਼ਰ ਲਾ ਲਓ, ਕੁਛ ਲਾ ਲਓ।
ਹੁਣ ਜਦੋਂ ਨੱਪੀ ਗਈ, ਨੱਪੀ ਗਈ, ਹਵਾ ਗਰਮ ਹੋ ਗਈ, ਗਰਮ ਹੋ ਕੇ ਜਿੰਨੀ ਭੇਜਣੀ ਸੀ ਉਨੀ ਨਹੀਂ ਗਈ, ਕਿਉਂਕਿ ਹਵਾ ਫੈਲ ਜਾਂਦੀ ਆ ਗਰਮ ਹੋ ਕੇ।
ਹੂੰ
ਆਪਾਂ ਕਹਿ ਨਹੀਂ ਦਿੰਦੇ ਗਰਮੀ 'ਚ ਹਵਾ ਵੱਧ ਜਾਂਦੀ ਆ ਟਾਇਰਾਂ 'ਚ, ਉਹ ਜਿੰਨੀ ਉੱਥੇ ਜਾਣੀ ਚਾਹੀਦੀ ਉੱਥੇ ਨਹੀਂ ਗਈ।
ਹੂੰ ਹੂੰ ਟਾਇਰਾਂ 'ਚ ਵੱਧਦੀ ਆ।
ਹੁਣ ਉਹਨਾਂ ਨੇ ਕੀ ਕੀਤਾ, ਹਵਾ ਦਾ ਹਵਾ ਦੇ ਟਰਬੋ ਦੇ ਸੰਨ 'ਚ ਉਹ ਚੀਜ਼ ਲਾਤਾ ਏਅਰ ਕੂਲਰ, ਹਵਾ ਦਾ ਟੈਂਪਰੇਚਰ ਮੇਨਟੇਨ ਕਰ ਲਿਆ,
ਹੂੰ। ਹਵਾ ਨੂੰ ਮੇਨਟੇਨ ਵੀ ਕਰ ਲਿਆ, ਉਹਦਾ ਵਾਇਆ ਘੇਰਾ ਵੀ, ਹਾਂ, ਨਿਗਾਹਤਾ ਵਿੱਚ ਦੀ।
ਆ ਉਧਰ ਦੀ ਏਅਰ ਕੂਲਰ ਦੀ ਨਿਗਾਹਤਾ। ਹਾਂ, ਉਹਦੇ ਨਾਲ ਹਵਾ ਠੰਡੀ ਹੋ ਗਈ, ਠੰਡੇ ਹੋਣ ਨਾਲ ਜ਼ਿਆਦਾ ਭਰੀ ਗਈ ਉਹਦੇ ਵਿੱਚ, ਜਿੰਨੀ ਭਰਨੀ ਚਾਹੁੰਦਾ ਸੀ ਉਨੀ ਭਰੀ ਗਈ, ਉਨਾ ਬਲਾਸਟ ਹੋ ਗਿਆ।
ਹਾਂ। ਹੂੰ। ਉਹ ਨਹੀਂ ਭਰੀ ਗਈ। ਹਾਂ, ਜੇ ਸਿੱਧੀ ਕਰਦੇ ਫਿਰ ਉਹੀ ਗਰਮ ਹੋਣ ਨੂੰ, ਸੌਖੀ ਜੀ ਭਾਸ਼ਾ 'ਚ।
ਜ਼ਿਆਦੇ ਆਪਾਂ ਹਾਂ ਜ਼ਿਆਦੇ ਆਪਾਂ ਇਹ ਸੋਚਦੇ ਸੀ ਵੀ ਇਹ ਤਾਂ ਲਾਇਆ ਹੋਇਆ ਵੀ ਹਵਾ ਠੰਡੀ ਜਾਵੇ।
ਹਾਂ।
ਠੰਡੀ ਦਾ ਨਹੀਂ ਮਤਲਬ, ਠੰਡੀ ਜਦੋਂ ਠੰਡਾ ਟਰੈਕਟਰ ਟਰਬੋ ਵਾਲਾ ਜ਼ੋਰ ਜ਼ਿਆਦੇ ਲਾਉਂਦਾ, ਜਦੋਂ ਗਰਮ ਹੋ ਜਾਂਦਾ ਉਦੋਂ ਘੱਟ ਲਾਉਂਦਾ, ਕਿਉਂਕਿ ਹਵਾ ਮੈਂ ਮੈਂ ਤਾਂ ਇੱਥੋਂ ਤੱਕ ਵੀ ਬਾਈ ਸਤਨਾਮ ਉਹ ਬਹੁਤ ਸੋਚਦਾ ਰਹਿੰਦਾ, ਉਹ ਕਹਿੰਦਾ ਗਰਮੀ 'ਚ ਗੱਡੀਆਂ ਐਵਰੇਜ ਘੱਟ ਦਿੰਦੀਆਂ,
ਹਾਂ। ਹਾਂ। ਓਕੇ।
ਠੰਡ 'ਚ ਜ਼ਿਆਦਾ ਦਿੰਦੀਆਂ।
ਵੀ ਠੰਡਾ ਰਹਿੰਦਾ ਸਾਰਾ ਕੁਝ।
ਠੰਡਾ ਨਹੀਂ, ਹਵਾ ਜ਼ਿਆਦਾ ਜਾਂਦੀ ਅੰਦਰ।
ਹਾਂ। ਇੱਕ ਚੀਜ਼ ਹੋਰ ਵੀ ਆ, ਮੈਂ ਵੀ ਪ੍ਰੈਕਟੀਕਲ ਕੀਤਾ, ਬੜੇ ਵੀਰਾਂ ਨੇ ਵੀ ਕਰਿਆ ਹੋਣਾ। ਜਦੋਂ ਆਪਾਂ ਪਹਾੜੀ ਏਰੀਏ 'ਚ ਜਾਂਦੇ ਆ, ਆਪਣੀਆਂ ਗੱਡੀਆਂ ਸਾਰੀਆਂ ਦੱਬਦੀਆਂ, ਜਿੰਨੀ ਆਪਾਂ ਰੇਸ ਪੈਡਲ ਜੋ ਮਰਜ਼ੀ ਦੱਬ ਲਈਏ, ਜਿੰਨੀ ਪੈਕਅਪ ਆਪਣੇ ਇੱਧਰ ਪਲੇਨ ਏਰੀਏ 'ਚ ਚੱਲਦੀ ਆ, ਉੱਧਰ ਜਾ ਕੇ ਗੱਡੀ ਕਾਹਤੋਂ ਦੱਬਦੀ ਆ?
ਹਾਂ ਹੂੰ ਅੱਛਾ
ਇਹ ਗੱਲ ਕਿ ਤੁਸੀਂ ਨੋਟ ਕਰੀ ਕਿ ਨਹੀਂ?
ਨਹੀਂ, ਅੱਛਾ
ਮੈਂ ਕਰੀ ਆ। ਉੱਧਰ ਜਾ ਕੇ ਤੁਸੀਂ ਹੁਣ ਜਦੋਂ ਕਿਤੇ ਗਏ ਨਾ, ਜਦੋਂ ਉੱਧਰ ਜਾਓਗੇ ਪਹਾੜੀ ਏਰੀਏ 'ਚ, ਗੱਡੀ ਦਬੂਗੀ ਦਬੂਗੀ। ਡੀਜ਼ਲ ਕਾਰ, ਪੈਟਰੋਲ ਨੂੰ ਨਹੀਂ ਕੋਈ ਚੱਕਰ, ਡੀਜ਼ਲ ਕਾਰ ਨੇ ਲੋਡ ਲੈਣਾ ਹੀ ਲੈਣਾ।
ਅੱਛਾ ਅੱਛਾ
ਜੇ ਆਪਣੀ ਇੱਥੇ ਗੱਡੀ ਪਹਿਲੇ ਦੂਜੇ 'ਚ ਜਾ ਰਹੀ ਨਾ, ਉੱਥੇ ਇੱਕ ਗੇਅਰ ਥੱਲੇ ਹੀ ਚੱਲੂਗੀ। ਮੈਂ ਉੱਥੇ ਆ ਕੇ ਟੈਨਸ਼ਨ 'ਚ ਪੈ ਗਿਆ, ਮੈਂ ਕਿਹਾ ਵੀ ਚੱਕਰ ਕੀ ਆ, ਵਧੀਆ ਕਾਰ ਲੈ ਕੇ ਆਇਆ, ਪੇਕੋ ਪੈਂਦੀ ਆ ਜੋ ਉੱਥੇ ਆ ਕੇ ਚੱਲੇ ਨਾ। ਫਿਰ ਮੈਂ ਉੱਧਰਲੇ ਡਰਾਈਵਰਾਂ ਨੂੰ ਪੁੱਛਿਆ, ਕਹਿੰਦੇ ਯਾਰ ਹਵਾ ਦਾ ਚੱਕਰ। ਇਹ ਗੱਲ ਪਤਾ ਨਹੀਂ ਹੁਣ ਤੁਹਾਨੂੰ ਸਹੀ ਲੱਗੂ ਕਿ ਨਹੀਂ, ਮੈਨੂੰ ਵੀ ਨਹੀਂ ਸੀ ਉਦੋਂ ਯਕੀਨ। ਮੈਂ ਮੈਂ ਆਪਦੇ ਦਿਮਾਗ ਨਾਲ ਸੋਚਿਆ।
ਇੱਕ ਤਾਂ ਨਾ ਧਰ ਤੁਸੀਂ ਇੱਕ ਜਗ੍ਹਾ ਇਹੋ ਜਿਹੀ ਵੀ ਆ ਜਿੱਥੇ ਗੱਡੀ ਆਪਾਂ ਖਲਿਆਰ ਦਈਏ, ਉੱਥੇ ਗੁਰਤਾਕਰਸ਼ਣ ਕਹਿੰਦੇ ਇਹੋ ਜਿਹਾ ਬਣਦਾ, ਗੱਡੀ ਚੜ੍ਹਾਈ ਵਾਲੇ ਪਾਸੇ ਨੂੰ ਜਾਂਦੀ।
ਹੂੰ। ਹਾਂ ਹਾਂ, ਚੜਾਈ ਵਾਲੇ ਪਾਸੇ ਉਹ ਤਾਂ ਆਪਾਂ ਵੀਡੀਓ ਦੇਖੀ ਆ।
ਹਾਂ, ਇਹ ਕਈ ਚੀਜ਼ਾਂ ਐਂ ਕੰਮ ਵੀ ਹੋ, ਇਹੋ ਜਿਹਾ ਕੰਮ ਵੀ ਹੋ ਸਕਦਾ।
ਹਾਂ ਆ ਆਪਾਂ ਬੱਸ ਕਰੀਏ।
ਇੱਕ ਨਾ ਮੈਂ ਜਦੋਂ ਜਦੋਂ ਮਸ਼ੀਨਰੀ ਵਾਲੇ ਪਾਸੇ ਚੱਲਦੇ ਨਾ, ਮੇਰੇ ਬ੍ਰਦਰ ਕੋਲੇ ਇਮੇਜ ਕਾਰ ਆ,
ਹਾਂਜੀ ਹਾਂਜੀ
ਉਹ ਗੱਡੀ ਨਾ ਕੰਪਨੀ ਨੇ ਹੁਣ ਜਿਵੇਂ ਜੌਂਡੀਅਰ ਦੀ ਚਲੋ ਕਿ ਆਪਾਂ ਕਹਿ ਦਿੰਦੇ ਕਾਪੀ ਕਰਦੇ ਆ, ਹੋਂਡਾ ਦੀ ਬਹੁਤ ਕਾਪੀ ਹੋਈ।
ਹਾਂਜੀ।
ਉਹਦਾ ਇੰਜਨ ਉਦੋਂ ਅਲਮੋਨੀਅਮ ਦਾ ਆਇਆ ਸੀ, ਪੈਟਰੋਲ ਇੰਜਨ ਜਿੰਨਾ ਹੀ ਵਜਨ ਸੀ ਉਹਦਾ, ਚਲਾਉਣ 'ਚ ਹਾਂ ਚਲਾਉਣ 'ਚ ਉਹ ਪੈਟਰੋਲ ਇੰਜਨ ਵਰਗੀ ਲੱਗਦੀ ਆ।
ਹਲਕੀ ਸੀ। ਠੀਕ ਹੈ ਜੀ।
ਉਹ 'ਚ ਨਾ ਕੰਪਨੀ ਨੇ ਇੱਕ ਖਾਸੀਅਤ ਦਿੱਤੀ ਸੀਗੀ, ਉਹਦੇ ਪਹਿਲੇ ਗੇਅਰ 'ਚ ਉਹਨੇ ਹਜ਼ਾਰ ਆਰ ਪੀ ਐਮ ਤੋਂ ਵੱਧ ਲੈਣੀ ਨਹੀਂ।
ਪਹਿਲੇ ਗੇਅਰ 'ਚ।
ਕਈ ਬੰਦੇ ਆਪਾਂ ਸਲਿੱਪ ਕਢਾ ਕੇ ਤੋਰਦੇ ਆ, ਕਈ ਜਿਵੇਂ ਕਈ ਅਣਜਾਣ ਬੰਦੇ ਜਦੋਂ ਪਹਿਲਾ ਗੇਅਰ ਪਾ ਲੈਂਦੇ ਆ, ਐਵੇਂ ਨਜਾਇਜ਼ ਹੀ ਰੇਸ ਹੋ ਜਾਂਦੀ ਆ
ਹੂੰ।
ਉਹਦੀ। ਉਹ ਪਹਿਲੇ ਗੇਅਰ 'ਚ ਉਹਦੀ ਰੇਸ ਹਜ਼ਾਰ ਤੋਂ ਵੱਧ ਹੀ ਨਹੀਂ।
ਉਹ ਵੀ ਇਹ ਟਿਕੀ ਕੰਪਨੀ ਦਾ ਕੋਈ ਸਿਸਟਮ ਨਾ ਉੱਥੇ ਹੀ।
ਹਾਂ, ਮੈਂ ਸਤੱਤਰ ਸੌ ਕਿਲੋਮੀਟਰ ਗੱਡੀ ਚਲਾਈ ਉਹ, ਮੈਨੂੰ ਦਿੱਕਤ ਨਹੀਂ ਆਈ। ਬ੍ਰਦਰ ਮੇਰੇ ਨੂੰ ਜਿਵੇਂ ਪਹਾੜੀ ਤੇ ਚੜ੍ਹਦਾ ਸੀਗਾ ਤੇ ਬ੍ਰੇਕ ਪੈ ਗਈ, ਬ੍ਰੇਕ ਪੈ ਕੇ ਹੁਣ ਜਦੋਂ ਗੱਡੀ ਐਂ ਸਿੱਧੀ ਚੜ੍ਹਾਈ ਤੇ ਖੜੀ ਆ, ਉਹਨੂੰ ਐਕਸੀਲੇਟਰ ਤਾਂ ਦੇਣਾ ਹੀ ਪਊ, ਰੇਸ ਤਾਂ ਦੇਣੀ ਪਊ, ਫੇਰ ਤੁਰੂ।
ਹੂੰ ਹੂੰ ਹੂੰ। ਦੇਣੀ ਪੈਣੀ ਆ। ਹਾਂ,
ਉਹ ਉਹ ਹਜ਼ਾਰ ਤੋਂ ਵਧੇ ਨਾ,
ਉਹ ਕਲਪੇ
ਫੇਰ ਗੱਡੀ ਬੈਕ ਲੈ ਗਿਆ ਉਨੀ ਵਾਟ, ਫੇਰ ਉੱਥੋਂ ਜਾਣੀ ਕਿ ਮੂਹਰੇ ਰੋਕ ਨਾ ਪਵੇ, ਬ੍ਰੇਕ ਨਾ ਪਵੇ, ਉਦੋਂ ਤੋਰੀ ਗੱਡੀ, ਫੇਰ ਗਈ।
ਮੋਸ਼ਨ ਬਣਾ ਕੇ।
ਤੇ ਨਹੀਂ ਉਹ ਇੰਨੀ ਵਧੀਆ ਕਾਰ, ਉਹ ਚ ਉਹ ਕਮੀ ਆ।
ਉਹ ਕਮੀਆਂ, ਪਹਾੜੀ ਏਰੀਏ 'ਚ ਨਹੀਂ ਚੱਲਣਾ ਉਹਨੇ, ਕਿਉਂਕਿ ਪਹਾੜੀ ਏਰੀਏ 'ਚ ਤਾਂ ਆਪਾਂ ਨੂੰ ਪੰਦਰਾਂ ਸੌ ਚੱਕਰ ਉਹ ਗਾਂਹ ਦੀ ਗਾਂਹ ਜਿੰਨਾ ਵੀ ਆਪਾਂ ਨੂੰ ਚਾਹੀਦਾ ਹੈ ਨਾ, ਜਿੱਥੇ ਰੁਕ ਗਈ ਉੱਥੇ ਚੱਕਣੀ ਪੈ ਸਕਦੀ।
ਹਾਂ ਆ ਉਹ ਜਿਹੜਾ ਹੁਣ ਆਪਣੇ ਬਟਨ ਨਹੀਂ ਆਉਂਦਾਗਾ ਟਰੈਕਟਰਾਂ ਦੇ ਵਿੱਚ ਐਵਰੇਜ ਵਾਲਾ ਵੱਧ ਵਾਲਾ ਘੱਟ ਵਾਲਾ ਤੁਸੀਂ ਦੇਖਿਆ ਹੋਊਗਾ।
ਇੱਕੋ ਉਹ ਸੀਆਰਡੀ ਚ?
ਹਾਂ, ਸੀ ਆਰ ਡੀ ਚ ਉਹ ਚ ਆਟੋਮੈਟਿਕ ਆ ਕੰਪਨੀ ਵੱਲੋਂ।
ਹਾਂ।
ਅਮੇਜ ਕਾਰ ਦੇਖਿਓ ਤੁਸੀਂ, ਸਵਿਫਟ ਚ ਵੀ ਸ਼ਾਇਦ ਹੋਊਗਾ, ਉਹ ਤੇ ਇੱਕੋ ਲਿਖਿਆ ਆਉਂਦਾ।
ਅੱਛਾ ਜੀ।
ਉਹ ਜਦੋਂ ਤੁਸੀਂ ਐਕਸੀਲੇਟਰ ਜ਼ੋਰ ਦੀ ਨੱਪਤਾ, ਉਹਨੇ ਬਣ ਜਾਣਾ ਸਪੋਰਟਸ ਕਾਰ, ਵੀ ਮੈਂ ਸਪੋਰਟਸ ਵਾਲੀ ਆ।
ਅੱਛਾ ਜੀ। ਹੂੰ।
ਮੈਂ ਖੁੱਲੀ ਭਾਸ਼ਾ 'ਚ ਸਮਝਾਉਣਾ ਤੁਹਾਨੂੰ।
ਆਟੋਮੈਟਿਕ ਹੀ। ਹਾਂ ਹਾਂ।
ਜਦੋਂ ਤੁਸੀਂ ਉਹਦਾ ਐਕਸੀਲੇਟਰ ਸਹਿੰਦਾ ਸਹਿੰਦਾ ਨੱਪਿਆ, ਫਿਰ ਉਹ ਐਵਰੇਜ ਵਾਲੀ ਆ।
ਹੂੰ।
ਉਹ ਕਾਰ ਕਿਸੇ ਬੰਦੇ ਨੂੰ, ਮੈਂ ਵੀਰ ਨੇ ਗੱਡੀ ਸਿੱਖਣੀ ਆ, ਮੈਂ ਇਹਨੂੰ ਕਹਿ ਦਿਆਂ ਵੀਰੇ ਤੂੰ ਆਹ ਲਾਈਟ ਬੰਦ ਨਹੀਂ ਹੋਣ ਦੇਣੀ, ਉਹ ਤੇ ਇੱਕੋ ਲਿਖਿਆ ਹੁੰਦਾ ਗ੍ਰੀਨ ਕਲਰ ਦਾ, ਇਹ ਬੰਦ ਨਹੀਂ ਹੋਣ ਦੇਣੀ।
ਹੂੰ। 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 ਹੂੰ।
ਉਹ ਦਿੱਤਾ ਤਾਂ ਉਹਨਾਂ ਨੇ ਕੰਪਨੀ ਨੇ ਆਏ ਆ ਵੀ ਜੇ ਤੂੰ ਐਕਸੀਲੇਟਰ ਜ਼ੋਰ ਤੇ ਨੱਪਤਾ, ਇਹ ਸਪੋਰਟਸ ਹੋ ਗਈ ਆ, ਸਪੋਰਟਸ ਮੋਡ ਤੇ ਹੋ ਗਈ ਆ, ਨਾਰਮਲ ਇਕੋ ਤੇ ਆ ਉਹ।
ਹੂੰ, ਆਟੋਮੈਟਿਕ ਹੀ। ਹੂੰ।
ਉਹ ਮੈਨੂੰ ਮੇਰੇ ਭਰਾ ਨੇ ਐਂ ਕਹਦਾ ਵੀ ਤੂੰ ਇਹ ਲਾਈਟ ਬੰਦ ਨਾ ਹੋਣ ਦੇਈਂ, ਐਵਰੇਜ ਬਹੁਤ ਦੇਊਗੀ।
ਤੁਹਾਨੂੰ ਉਹਨੇ ਸਮਝਾਤਾ।
ਵੈਸੇ ਮੈਨੂੰ ਹੁਣ ਤੱਕ ਉਹ ਥਿਊਰੀ ਦਾ ਨਹੀਂ ਪਤਾ ਸੀਗਾ।
ਹਾਂ। ਹੂੰ।
ਮੈਂ ਉਹਨੂੰ ਕਿਤੇ ਵੀ ਲੈ ਕੇ ਜਾਣਾ, ਸਹਿੰਦਾ ਸਹਿੰਦਾ ਐਕਸੀਲੇਟਰ ਨੱਪੀ ਜਾਣਾ, ਇਕੋ ਮੂਡ ਤੇ ਹੀ ਰੱਖਣੀ, ਉਹ ਲਾਈਟ ਬੰਦ ਨਹੀਂ।
ਹੂੰ।
ਜਦੋਂ ਤੁਸੀਂ ਐਕਸੀਲੇਟਰ ਜ਼ੋਰ ਦੀ ਮਾਰਤਾ, ਉਹਨੇ ਉਦੋਂ ਹੀ ਬੰਦ ਕਰ ਦੇਣਾ।
ਬੰਦ ਹੋ ਜਾਣਾ।
ਤੇ ਉਹ ਉਹ ਬਾਈ ਸਤਨਾਮ ਤੇਈ ਚੌਵੀ ਦੀ ਐਵਰੇਜ ਲੈਂਦਾ ਮੇਰੇ ਤੋਂ, ਉਹਦਾ ਪੈਰ ਹੀ ਉਵੇਂ ਟਿਕ ਗਿਆ।
ਓਕੇ।
ਮੈਂ ਰੱਬ ਰੱਬ ਕੁਦਰਤ ਦਾ ਹਜੇ ਤੱਕ ਕੁਦਰਤ ਦੀ ਬਰਾਬਰੀ ਨਹੀਂ ਹੋਈ ਕਿਸੇ ਤੋਂ ਵੀ।
ਹੌਲੀ ਹੌਲੀ ਹੌਲੀ। ਨਹੀਂ ਨਹੀਂ, ਉਹ ਤਾਂ ਹੋਣੀ ਵੀ ਨਹੀਂ।
ਆਹ ਗੱਡੀ ਆ, ਇਹ ਚ ਉਹ ਕਰੂਜ਼ ਮੂਡ ਆਉਂਦਾ ਨਾ, ਉਹ ਸਕੂਟਰੀ ਖੜੀ ਓਲਾ ਆਪਣੇ ਉਹ ਵੀ ਖੜੀ, ਉਹ 'ਚ ਵੀ ਕਰੂਜ਼ ਮੂਡ ਆਉਂਦਾ, ਉਹ 'ਚ ਵੀ ਆਉਂਦਾ।
ਹੂੰ। ਹੂੰ। ਉਹਦੇ ਚ ਵੀ ਆਉਂਦਾ।
ਉਹ ਸਕੂਟਰੀ ਤੁਹਾਨੂੰ ਕਹੂਗੀ ਸੌ ਕਿਲੋਮੀਟਰ ਮੈਂ ਜਾਣ ਵਾਲੀ ਆ ਬੈਟਰੀ, ਤੁਸੀਂ ਤੁਰੀ ਜਾਂਦੀ ਤਾਂ ਇੱਕੋ ਮੂਡ ਲਾ ਦਿਓ, ਉਹਨੇ ਅੱਸੀ ਤੇ ਆ ਜਾਣਾ ਵੀ ਇੱਕੋ ਤੇ ਕਰਤੀ।
ਹੂੰ। ਹੂੰ। ਸਿੱਧੇ ਵੀ ਚੱਕਦੇ।
ਨਹੀਂ ਆਪਾਂ ਮੇਰੀ ਇਹ ਥਿਊਰੀ ਹੁੰਦੀ ਸੀ ਵੀ ਜੇ ਆ ਗੱਡੀ ਨੂੰ ਮੇਨ ਰੋਡ ਤੇ ਪਾ ਕੇ ਆਪਾਂ ਅੱਸੀ ਦੀ ਸਪੀਡ ਬੰਨ ਕੇ ਇਹਨੂੰ ਕਰੂਜ਼ ਮੂਡ ਲਾਤਾ, ਇਹ ਐਵਰੇਜ ਜ਼ਿਆਦਾ ਦੇਊਗੀ।
ਹੂੰ। ਹੂੰ।
ਪਰ ਜੇ ਤੁਹਾਡੀ ਵੀਹ ਦੀ ਦੇਈ ਜਾਂਦੀ, ਪੰਦਰਾਂ ਦੀ, ਜੋ ਕਰੂਜ਼ ਮੂਡ ਲਾਤਾ ਪੰਦਰਾਂ ਸੋਲਾਂ ਤੇ ਆ ਜਾਊ। ਬੰਦੇ ਦਾ ਪੈਰ ਰੱਬ ਨੇ ਬਣਾਇਆ, ਵੇਖੋ ਤੁਸੀਂ, ਜਦੋਂ ਆਪਣੀ ਚੜ੍ਹਾਈ ਚੜ੍ਹਦੀ ਹੈ ਗੱਡੀ ਆਟੋਮੈਟਿਕ ਆਪਣਾ ਪੈਰ ਨੱਪੀ ਜਾਂਦਾ, ਜਦੋਂ ਆਪਾਂ ਉਤਰਦੇ ਹਾਂ ਐਕਸੀਲੇਟਰ ਛੱਡ ਦਿੰਦੇ ਹਾਂ।
ਹੂੰ। ਬੜੀ ਡੂੰਘੀ ਗੱਲ ਕਰਤੀ ਤੁਸੀਂ।
ਤੇ ਜਦੋਂ ਆਪਾਂ ਕਰੂਜ਼ ਮੂਡ ਲਾਤਾ, ਉਹਨੂੰ ਚੜ੍ਹਾਈ ਆਈ ਜਾਵੇ, ਉਹਨੂੰ ਉਤਰਾ ਆਈ ਜਾਵੇ, ਉਹਨੇ ਐਕਸੀਲੇਟਰ ਛੱਡ। ਉਹ ਸਕੂਟਰੀ ਆ, ਹੁਣੇ ਹੀ ਆਪਾਂ ਤੁਰੇ ਜਾਂਦੇ ਆ, ਸੌ ਦਿਖਾਊਗੀ।
ਹੂੰ।
ਜਦੋਂ ਤੁਸੀਂ ਉਹਦਾ ਕਰੂਜ਼ ਵਾਲਾ ਮੂਡ ਨੱਪਦਾ, ਦਸ ਚੱਕ ਦੇਣੀ ਉਹਨੇ, ਪਹਿਲਾਂ ਹੀ ਪਹਿਲਾਂ ਹੀ ਦੱਸ ਦੇਣਾ ਮੈਂ ਦਸ ਕਿਲੋਮੀਟਰ ਘਟਾਤੇ ਆ।
ਮੈਂ ਘਟਾਤੇ ਆ, ਤੂੰ ਭਾਈ ਆਪਦਾ ਸੰਭਲ ਜਾਣ।
ਆਪਣੇ ਬੰਦੇ ਦਾ ਹੱਥ ਇਹੋ ਜਿਹਾ ਵੀ ਜਦੋਂ ਆਪਾਂ ਨੂੰ ਚੜ੍ਹਾਈ ਆ ਗਈ, ਉਖਲੀ ਆ ਗਈ ਕਿਤੇ, ਆਪਾਂ ਸਾਹ ਦਵਾ ਦੇਣਾ, ਕਿਤੇ ਕੁਛ ਕਰ ਦੇਣਾ।
ਹੂੰ। ਹੂੰ।
ਉਹ ਮੇਰੇ ਦਿਮਾਗ ਚੋਂ ਨਿਕਲ ਗਿਆ ਵੀ ਕਰੂਜ਼ ਮੂਡ ਐਵਰੇਜ ਵਧਾਉਂਦਾ ਨਹੀਂ ਘਟਾਉਂਦਾ।
ਹੂੰ। ਲਓ ਜੀ ਦਰਸ਼ਕ ਵੀਰੋ ਤੇ ਕਿਸਾਨ ਵੀਰੋ, ਸਾਡੀਆਂ ਗੱਲਾਂ ਬਹੁਤ ਲੰਮੀਆਂ ਹੋ ਗਈਆਂ। ਐ ਕਰਾਂਗੇ ਅਸੀਂ ਦੁਬਾਰਾ ਫਿਰ, ਹੁਣ ਉਦੋਂ ਹੀ ਕਰਾਂਗੇ ਜਦੋਂ ਆਪਾਂ ਪ੍ਰੈਕਟੀਕਲ ਕਰਾਂਗੇ ਵੀਰੇ।
ਕਰਾਂਗੇ ਕੋਈ ਨਾ ਹੁਣ, ਬਸ ਠੀਕ ਹੈ, ਕੋਈ ਗੱਲ ਨਹੀਂ।
ਅਸੀਂ ਨਾ ਵੀਰੇ ਤੋਂ ਆਪਾਂ ਫਿਰ ਟਾਈਮ ਲੈ ਲਾਂਗੇ ਤੇ ਆਪਾਂ ਕਰਾਂਗੇ ਉਹਨਾਂ ਗੱਲਾਂ ਦਾ ਵਿਸਤਾਰ ਪੂਰਵਕ ਪ੍ਰੈਕਟੀਕਲ।
ਆਹ ਬਾਈ ਸਤਨਾਮ ਦਾ ਆਪਣਾ ਮੈਂ ਤੁਹਾਨੂੰ ਦੱਸਿਆ ਸੀ ਡੈਕ ਵਾਲਾ ਫੰਡਾ।
ਹਾਂਜੀ ਹਾਂ, ਵੀਰੇ ਕੋਲ ਵੀ ਆਪਾਂ ਜਲਦੀ ਚੱਲਾਂਗੇ, ਆਪਾਂ ਜਾ ਕੇ ਵੀ ਆਵਾਂਗੇ।
ਮੈਂ ਪਹਿਲਾਂ ਮੈਂ ਉਹਨਾਂ ਨੂੰ ਸੱਦਣ ਦਾ ਇਰਾਦਾ ਸੀ ਅੱਜ, ਫਿਰ ਮੈਂ ਕੋਈ ਨਾ।
ਅੱਛਾ, ਤੇ ਬੁਲਾ ਲੈਣਾ ਸੀ ਵੀਰੇ ਨੂੰ। ਯਾਰ ਵੀਰੇ, ਤੁਸੀਂ ਆਹ ਟਰੈਕਟਰ ਤੇ ਕਾਹਤੋਂ ਲਾਇਆ?
ਕੀ ਬਈ
ਇਹਦਾ ਕੀ ਸੁੱਖ? ਇਹ ਵੈਸੇ ਤਾਂ ਮੈਨੂੰ ਪਤਾ ਕਾਹਦੇ ਲਈ ਆ।
ਇਹ ਇਹ ਜੀਪਾਂ ਵਾਸਤੇ ਆਉਂਦਾ ਰਫਲ ਸਟੈਂਡ।
ਹਾਂ, ਉਹਨਾਂ ਦੇ ਆਉਂਦਾ।
ਇਹ ਨਾ ਜਦੋਂ ਆਪਾਂ ਖੇਤ ਕੋਈ ਕੰਮ ਕਰਦੇ ਨੇ ਨਾ, ਇਹ ਜੌਂਡੀਅਰ ਨੂੰ ਬੜੀ ਆਦਤ ਸੀਗੀ, ਇਹ ਜਦੋਂ ਕੋਈ ਪੱਕਾ ਖਾਲ, ਸਾਡੇ ਖਾਲ ਵੱਡੇ ਆ, ਜਦੋਂ ਅਸੀਂ ਲੰਘਾਉਂਦੇ ਸੀ ਨਾ ਕਈ ਵਾਰ ਇਹ ਦੋਨੇ ਟਾਇਰ ਬਰਾਬਰ ਕਿਸੇ ਨੇ ਸਿੱਟ ਤੇ ਇਹ ਫਸ ਜਾਂਦਾ ਸੀ, ਨਾ ਗਾਂਹ ਨਾ ਪਿੱਛੇ।
ਹੂੰ।
ਜਿਵੇਂ ਇਹਦੇ weight ਲੱਗੇ ਨਾ, ਜੇ ਕਿਸੇ ਬੰਦੇ ਨੇ ਖਾਲ 'ਚ ਖਲਿਆਰ ਕੇ ਰੋਕ ਲਿਆ, ਇਹਨੇ ਨਾ ਪਿੱਛੇ ਹੋਣਾ ਨਾ ਗਾਂਹ ਹੋਣਾ, ਵਜਨ ਮੂਹਰੇ ਜ਼ਿਆਦਾ ਲੱਗਾ ਹੁੰਦਾ ਸੀ।
ਅੱਛਾ, ਹਾਂ ਹਾਂ। ਇਹ ਨਿਕਲਦਾ ਨਹੀਂ। ਹਾਂ।
ਇਹ ਨਾ ਐਡੀ ਕੁ ਲੱਕੜ ਲੈ ਕੇ ਉਹ ਜਿਹੜੇ ਆਪਣੇ ਗੋਹਾਂ ਫੜਨ ਵਾਲੇ ਨਹੀਂ ਫਿਰਦੇ ਹੁੰਦੇ, ਨੱਕੇ ਸੂਈਆਂ ਤੇ ਫਿਰਦੇ ਹੁੰਦੇ ਆ, ਉਹਨਾਂ ਕੋਲ ਐਡੀ ਕੁ ਬੌਲ ਆਇਆ ਹੁੰਦਾ, ਮੂਹਰੇ ਪੱਤੀ ਲਾਈ ਹੁੰਦੀ ਲੋਹੇ ਦੀ।
ਹੂੰ ਹਾਂ ਹਾਂ। ਹੂੰ
ਉਹ ਮੈਂ ਪੱਕੀ ਇਹਦੇ ਤੇ ਰੱਖਤੀ ਸੀਗੀ, ਜੇ ਕਿਤੇ ਕੋਈ ਜ਼ਰੂਰਤ ਆ, ਜਿਵੇਂ ਆਪਣਾ ਸੁਪਰ ਸੀਡਰ ਤੇ ਝਾੜਨਾ ਜਾਂ ਕੁਛ ਵੀ ਆ, ਉਹ ਇਹਦੇ ਵਿੱਚ ਪੱਕੀ ਪਈ ਹੁੰਦੀ, ਹੁਣ ਲਾਤੀ ਉਹ, ਉਹਦੇ ਲਈ ਸੀ ਆ ਇਹ।
ਹੂੰ। ਓਕੇ।
ਇੱਕ ਤਾਂ ਹਥਿਆਰ ਹੋ ਗਿਆ ਆਪਣੇ ਕੋਲੇ, ਇੱਕ ਮੌਕੇ ਦਾ ਹਥਿਆਰ ਆ, ਜੇ ਕਿਤੇ ਫਸ ਗਿਆ, ਮਿੱਟੀ ਕੱਢਣੀ, ਟਰਾਲੀ ਫਸੀ ਆ।
ਹਥਿਆਰ ਹੋ ਗਿਆ ਜਦੇ ਨਾਲ ਦੀ ਨਾਲ ਹੀ।
ਹਾਂ, ਇਹ ਹੁੰਦਾ ਜੀਪਾਂ ਦਾ ਰਫਲ ਸਟੈਂਡ ਕਹਿੰਦੇ, ਜੀਪ 'ਚ ਲੱਗਾ ਹੁੰਦਾ ਪਹਿਲਾਂ। ਆ ਨਾ ਬ੍ਰਦਰ ਨੇ ਮੇਰੇ ਨੇ, ਆਹ ਦੇਖੋ ਤੁਹਾਨੂੰ ਮੈਂ ਫੋਨ, ਹੁਣ ਤਾਂ ਮੇਰਾ ਇਹ ਹਟਾਇਆ ਵਿਆ, ਉਹ ਕਰਕੇ ਚਾਲੂ ਖਾਊਂਗਾ।
ਇੱਥੇ ਲੱਗਾ ਸੀ ਉਹ।
ਆ ਉਹਨੇ ਬਟਨ ਲਾਤੇ ਸੀ, ਇੱਥੋਂ ਹੀ ਡੈਕ ਖੋਲਣ ਦੀ ਨਹੀਂ ਲੋੜ, ਉਹ ਬਾਕਸ ਬੰਦ ਹੀ ਰਹਿਣ ਦੇਣਾ।
ਹਾਂ
ਇੱਕ ਉਧਰ ਸੁੱਚ ਲੱਗੀ ਹੁੰਦੀ ਸੀਗੀ ਉਹ ਲੇਜ਼ਰ ਵਾਲੀ, ਇੱਕ ਬਟਨ ਹੀ ਸਾਰੇ ਕੰਮ ਕਰਦੀ ਸੀ, ਗਾਣਾ ਗਾਂਹ ਪਿਛਾਂਹ, ਬੈਕ ਪਿਛਲਾ ਲਾਉਣਾ ਤਾਂ ਵੀ, ਤੇ ਜੇ ਆਪਾਂ ਆਵਾਜ਼ ਵਧਾਉਣੀ ਘਟਾਉਣੀ ਆ, ਇਹ ਬਾਕਸ ਨਹੀਂ ਖੋਲਣ ਦੀ ਲੋੜ।
ਹਾਂ। ਓਕੇ। ਹੂੰ। ਉਹ ਵੀ ਇੱਥੋਂ ਹੀ।
ਇਹ ਜਿਵੇਂ ਡਰਾਈਵਰ ਟਰੈਕਟਰ ਚਲਾਉਂਦੇ, ਇਹਨੂੰ ਜਿੰਦਾ ਲਾ ਕੇ ਦੇ ਦਿੰਦੇ ਸੀ ਅਸੀਂ।
ਠੀਕ। ਆ ਡੈਕ ਵੀਰੇ ਨੇ ਲਾਇਆ।
ਹਾਂ ਬਾਈ ਨਹੀਂ ਲੈ
ਜਲਦੀ ਦਰਸ਼ਨ ਕਰਾਵਾਂਗੇ ਵੀਰੇ ਦੇ ਵੀ ਤੁਹਾਨੂੰ।
ਤੁਸੀਂ
ਤੇ ਸਾਨੂੰ ਦੋ ਆਗਿਆ, ਬਹੁਤ ਹੀ ਲੰਮੀ ਹੋ ਗਈ ਵੀਡੀਓ, ਇੱਕ ਵਾਰੀ ਚ ਤਾਂ ਮੈਂ ਪਾ ਨਹੀਂ ਸਕਦਾ। ਤੇ ਕੋਈ ਨਹੀਂ, ਇਹ ਤੁਹਾਨੂੰ ਪਾਰਟ ਮਿਲਣਗੇ ਜਲਦੀ ਸ਼ਾਰਟਾਂ ਦੇ ਵਿੱਚ। ਤੇ ਵੀਰੇ ਦਾ ਆਪਦਾ ਵੀ YouTube channel ਹੈਗਾ, ਆ ਜਾ ਇੱਕ ਵਾਰੀ ਫੇਰ ਉੱਥੇ। ਵੈਸੇ ਤਾਂ ਮੈਂ ਉਹਦੇ ਤੇ ਕਰੂੰਗਾ ਆਪਣੇ ਤੇ।
ਬਈ ਕੁਰਸੀ ਕੱਢ ਲੈਣੀ ਸੀ।
ਬਸ ਬਸ ਕੋਈ ਨਾ, ਹੁਣ ਤਾਂ ਸਾਨੂੰ ਆਗਿਆ ਦਿਓ, ਤੁਸੀਂ ਬਹੁਤ ਲੇਟ ਹੋ ਗਏ ਸੀ। ਆਹ ਹੈਗਾ ਵੀਰੇ ਦਾ ਪੇਜ YouTube John Deere ਵਾਲੇ,
ਫੇਸਬੁੱਕ, ਇੰਸਟਾਗ੍ਰਾਮ ਸਾਰਾ ਇਹੀ ਹੈ।
ਸਾਰਾ ਹੀ ਇਹ ਆ, ਇੰਸਟਾ ਵੀ ਇਹੀ, ਫੇਸਬੁੱਕ ਵੀ।
ਪਹਿਲਾਂ ਮੇਰਾ ਜਿਹੜਾ ਚੈਨਲ ਸੀਗਾ ਨਾ, ਚੈਨਲ ਨਹੀਂ ਕਹਿ ਸਕਦੇ, ਜਦੋਂ ਇਹ ਟੋਚਨਾ ਤੇ ਜਾਂਦੇ ਹੁੰਦੇ ਨਾ, ਜਿਵੇਂ ਸਾਰਿਆਂ ਦੇ ਨਾਂ ਰੱਖੇ ਹੁੰਦੇ ਆ, ਸੁੱਖੇ ਬਾਈ ਦਾ ਆਪਦਾ ਰੱਖਿਆ, ਸੋ ਇਕਹੱਤਰ ਬਹੱਤਰ ਵਾਲਿਆਂ ਦਾ ਆਪਦਾ ਲਿਖਿਆ, ਮੇਰਾ ਰੱਖਿਆ ਹੁੰਦਾ ਸੀ ਰਿਸਕੀ ਫਾਰਮਰ, ਰਿਸਕ ਲੈਣ ਵਾਲਾ ਕਿਸਾਨ।
ਹੂੰ ਹੂੰ। ਅੱਛਾ। ਹਾਂ
ਤੇ ਜਦੋਂ ਮੈਂ ਵੀਡੀਓ ਸੇਵਕ ਬਾਈ ਨਾਲ ਕੀਤੀਆਂ ਤੇ ਮੈਂ ਜਿੱਥੇ ਵੀ ਜਾਂਦਾ ਸੀ ਨਾ, ਉਹ ਕਿਤੇ ਉਹ ਜੌਂਡੀਅਰ ਵਾਲਾ ਬਾਈ ਆ ਗਿਆ, ਉਦੋਂ ਮੈਂ ਜੌਂਡੀਅਰ ਦੀਆਂ ਵੀਡੀਓ ਕੀਤੀਆਂ ਸੀ ਤਿੰਨ ਚਾਰ।
ਹਾਂ। ਓਕੇ, ਫਿਰ ਉੱਥੋਂ ਪਛਾਣ ਉਹ।
ਉਹ ਫਿਰ ਮੈਂ ਕਹਿਣਾ, ਉਹ ਕਹਿੰਦੇ ਨਾ ਜਿਹੜਾ ਲੋਕ ਨਾਂ ਦੇ ਦੇਣ ਉਹੀ ਰੱਖਣਾ ਚਾਹੀਦਾ, ਫਿਰ ਮੈਂ ਤਾਂ ਕਰਕੇ ਉਦੋਂ ਬਦਲਤਾ ਸੀ।
ਹੂੰ।
ਨਹੀਂ ਉਹ ਮੇਰਾ ਕਈਆਂ ਨੇ ਵੇਖਿਆ ਹੋਊਗਾ, ਜਦੋਂ ਪਹਿਲਾਂ ਟੋਚਨ ਟਾਚਨਾਂ ਦੇ ਪੰਗੇ ਲੈਂਦੇ, ਉਦੋਂ ਰੈਸਕੀ ਫਾਰਮਰ ਲਿਖਿਆ ਹੁੰਦਾ ਸੀ, ਰੈਸਕੀ ਫਾਰਮਰ, ਫਿਰ ਤਾਂ ਕਰਕੇ ਬਦਲਤਾ ਸੀਗਾ। ਚਲੋ ਅੱਜ ਬਾਰਿਸ਼ ਪੈ ਗਈ ਆ, ਪਹਿਲਾਂ ਵੀ ਆਪਾਂ ਹੁਣ ਪਰਫਾਰਮੈਂਸ ਤੇ ਚਲਾਵਾਂਗੇ।
ਅਸੀਂ ਐਂਡ ਕਰੀਏ। ਹਾਂ, ਹੁਣ ਪ੍ਰੈਕਟੀਕਲ ਸਾਰਾ ਕੁਝ ਦਿਖਾਵਾਂਗੇ।
ਹਾਂ
ਤੇ ਦੋ ਅੱਗੇ ਆਪਦੇ ਛੋਟੇ ਵੀਰ ਨੂੰ, ਜੇ ਕੋਈ ਗਲਤੀ ਚਲਤੀ ਉਹਦੇ ਲਈ ਮਾਫੀ ਆ, ਪਹਿਲਾਂ ਤੋਂ ਐਡਵਾਂਸ ਹੀ ਉਹਦੇ ਲਈ ਮਾਫ ਕਰ ਦਿਓ।
ਹਾਂ, ਕਿਸੇ ਦਾ ਮਨ ਮਾੜਾ ਜਿਹਾ ਵੀ ਦੁਖਿਆ ਤਾਂ ਵੀ ਆਪਦਾ ਛੋਟਾ ਭਰਾ ਸਮਝ ਕੇ ਮਾਫ ਕਰ ਦਿਓ, ਮਾੜਾ ਜਿਹਾ ਵੀ।
ਹਾਂ, ਮਾਫ ਕਰ ਦਿਓ। ਹਾਂ, ਦੋ ਆਗਿਆ, ਲਵ you ਆ ਸਾਰਿਆਂ ਨੂੰ, ਸਾਰੇ ਵੀਰਾਂ ਨੂੰ ਸਤਿ ਸ਼੍ਰੀ ਅਕਾਲ ਜੀ।